ਜੀ।
ਹੈਂ?
ਕੀ ਕਹਿੰਦੇ ਪਏ ਜੇ?
ਮੈਂ ਕਿਹਾ ਤੂੰ ਮੇਰੇ ਵਾਲੀਆਂ ਫਿਰ ਕਿਸ ਤਰ੍ਹਾਂ ਚੁੱਕ ਲੈਣਾ ਵਾ?
ਕਿਹੜੇ ਵਾਲੀਆਂ?
ਦੂਜੀਆਂ ਤੂੰ ਚੁੱਕਦਾ ਨਹੀਂ ਆ।
ਤੁਹਾਡੇ ਵਾਲੀਆਂ ਕਿਵੇਂ ਹੋਈਆਂ? ਉਹ ਲੱਗਦੀਆਂ ਸਕੀਮਾਂ 'ਚ ਪਈਆਂ ਤੇ ਮੈਨੂੰ ਦਿਖਾਓ ਨਾ ਕਿਹੜੀਆਂ ਨਹੀਂ ਚੁੱਕਦਾ ਮੈਂ।
ਆ ਜਿਹੜੀਆਂ ਮੈਂ ਕਹਿੰਦਾ ਉਹ ਤੂੰ ਕਹਿ ਦਿੰਦਾ।
ਲੇਬਰ ਮਿਲੇਗੀ ਤੇ ਚੁੱਕਾਂਗਾ, ਟਰਾਲੀ ਮਿਲੇਗੀ ਤੇ ਚੁੱਕਾਂਗਾ।
ਮੈਂ ਤੈਨੂੰ ਵੀਡੀਓ ਹੁਣੇ ਪਾਉਣਾ, ਵੀਡੀਓ ਪਾਉਣਾ ਤੈਨੂੰ ਮੈਂ ਹੁਣੇ ਹੀ।
ਯਾਰ ਤੁਸੀਂ ਚੇਅਰਮੈਨ ਸਾਹਿਬ ਨਾਲ ਗੱਲ ਕਰ ਲਓ ਯਾਰ। ਤੁਸੀਂ ਜਿਹੜਾ ਮੈਨੂੰ ਗਾਲਾਂ ਕੱਢੀਆਂ ਨਾ ਹੁਣੇ, ਉਹ ਤੁਸੀਂ ਕਿਹਾ ਨੀ ਮੈਂ ਤੇਰੀ ਮੁੰਡ ਮੁੜਵਾ ਦਾਂਗਾ, ਤੁਸੀਂ ਕਿਉਂ ਕਿਹਾ?
ਗਾਲਾਂ ਤੈਨੂੰ ਮੈਂ ਕਿਹੜੀ ਗਾਲ ਕੱਢੀ ਆ?
ਮੇਰੇ ਨਾਲ ਤੁਹਾਡੀ ਕਿਹੜੀ ਦੁਸ਼ਮਣੀ ਹੈ? ਤੁਸੀਂ ਕੌਂਸਲਰ ਜੇ ਤੇ ਹੋ ਗਏ, ਤੁਸੀਂ ਮੈਨੂੰ ਗਾਲਾਂ ਕਿਵੇਂ ਕੱਢੀਆਂ ਤੁਸੀਂ?
ਨਹੀਂ ਤਾਂ ਤੂੰ ਕਿਸ ਤਰ੍ਹਾਂ ਚੁੱਕ ਲੈਣਾ ਜਦੋਂ ਕਿ ਨਹੀਂ ਤੂੰ?
ਮੈਨੂੰ ਚੇਅਰਮੈਨ ਸਾਹਿਬ ਨੇ ਕਿਹਾ ਸੀ 2 ਦਿਨ ਲੇਬਰ ਦਿੱਤੀ ਮੈਂ ਚੁੱਕਦੀ ਹਾਂ, ਤੁਸੀਂ ਤੇ ਗਾਲਾਂ ਕੱਢਣ ਲੱਗ ਪਏ ਜੇ। ਇਹ ਚੰਗੀ ਗੱਲ ਹੈ?
ਗਾਲਾਂ ਤੈਨੂੰ ਕਿਹੜੀ ਗਾਲ ਕੱਢੀ ਆ? ਹੈਂ?
ਹਾਂ, ਤੁਸੀਂ ਕੌਂਸਲਰ ਜੇ, ਇਹਦਾ ਮਤਲਬ ਹੈ ਥੋੜ੍ਹਾ ਤੁਸੀਂ ਮੇਰੇ ਤੇ ਧਮਕੀਆਂ ਲਾਓਗੇ ਮੈਨੂੰ।
ਗਾਲ ਤੈਨੂੰ ਕਿਹੜੀ ਕੱਢੀ ਆ? ਤੈਨੂੰ ਕਿਹੜੀ ਧਮਕੀ ਲਾਈ? ਤੈਨੂੰ ਤੇ ਹਜੇ ਕੋ ਮੈਂ ਕਿਹਾ ਹੀ ਨਹੀਂ ਆ।
ਤੁਸੀਂ ਕਿਹਾ ਨੀ ਮੇਰੀਆਂ ਰੇਹੜੀਆਂ ਚੁੱਕਦਾ, ਉਹ ਨਹੀਂ ਚੁੱਕਦਾ। ਮੈਂ ਤੇ ਸਾਰੀਆਂ ਚੁੱਕਦਾ, ਮੈਂ ਤੇ ਸਾਰੀਆਂ ਚੁੱਕਦਾ, ਮੈਂ ਸਾਰੀਆਂ ਚੁੱਕਦਾ, ਮੈਂ ਸਾਰੀਆਂ ਚੁੱਕਦਾ, ਮੈਂ ਸਾਰੀਆਂ ਚੁੱਕਦਾ, ਮੇਰੇ ਕੋਲ ਸਾਰੀਆਂ ਵੀਡੀਓ ਹੈਗੀਆਂ।
ਤੇ ਆਹੋ, ਤੇ ਤੂੰ ਰੇਹੜੀਆਂ ਜਿਹੜੀਆਂ ਮੈਂ ਕਹਿੰਦਾ ਉਹ ਤੂੰ ਚੁੱਕ ਲੈਣਾ ਵਾ, ਹੈਂ? ਤੇ ਜਿਹੜੀਆਂ ਦੂਜੀਆਂ ਉਸ ਤਰ੍ਹਾਂ ਹੀ ਲੱਗੀਆਂ ਹੁੰਦੀਆਂ। ਕੋਈ ਨਹੀਂ, ਹੁਣ ਤੈਨੂੰ ਮੈਂ ਤੇ ਤੂੰ ਜੇ ਨਾ ਨਾ ਉਹ ਸਾਰੀਆਂ ਚੁੱਕੀਆਂ ਨਾ ਨਾ, ਫੇਰ ਮੈਂ ਤੈਨੂੰ ਦੱਸੂਗਾ।
ਮੈਂ ਕਿਹਾ ਤੁਸੀਂ ਮੈਨੂੰ ਪਤਾ ਕੀ ਕਰਨਾ ਹੈ?
ਹਾਂ,
ਤੁਸੀਂ ਕੀ ਕਰੋਗੇ? ਮਰਵਾ ਦੋਗੇ ਮੈਨੂੰ? ਕੀ ਕਰੋਗੇ?
ਉਹ ਜਾ ਜਾ ਕੇ ਕੰਮ ਕਰ, ਰਿਕਾਰਡਿੰਗਾਂ ਜਿੰਨੀਆਂ ਮਰਜ਼ੀ ਕਰੀ ਜਾ।
ਉਹ ਜਾ ਆ, ਉਹ ਮੈਂ ਕਿਹਾ ਜਿਹੜਾ ਤੁਸੀਂ ਹੁਣੇ ਗਾਲਾਂ ਕੱਢੀਆਂ ਨਾ, ਉਹ ਮੈਂ ਦੱਸਾਂਗਾ ਹੁਣ।
ਤੈਨੂੰ ਮੈਂ ਕਿਹਾ ਤੈਨੂੰ ਕਿਹੜੀ ਗੱਲ ਕੱਢੀ ਆ ਓਏ?
ਮੈਂ ਕਿਹਾ ਮੈਂ ਹੁਣੇ ਪ੍ਰੈਸ ਨੂੰ ਦੱਸਦਾ ਕਿ ਮੈਨੂੰ ਇਹ ਧਮਕੀਆਂ ਲਾਉਂਦੇ ਪਏ ਆ ਨਜਾਇਜ਼ ਹੀ।
ਉਹ ਜਾ ਤੂੰ ਜਾ, ਜਿਹਨੂੰ ਮਰਜ਼ੀ ਕਹਿ ਦੇ, ਜਿਹਨੂੰ ਕਹਿਣਾ ਈ।
ਉਹ ਜਾ ਜਾ ਕੀ ਮਤਲਬ ਹੁੰਦਾ? ਚੇਅਰਮੈਨ ਸਾਹਿਬ ਕੋਲ ਤੁਹਾਡਾ ਫੋਨ ਨਹੀਂ ਹੋਣ ਡਿਆ।
ਹਾਂ, ਜਾ ਕਰ ਭਾਂਡੇ ਦੇ।
ਚੇਅਰਮੈਨ ਸਾਹਿਬ ਨੂੰ ਫੋਨ ਕਰਕੇ ਦਿਖਾਓ ਨਾ, ਉਹ ਤੁਹਾਡੇ ਕੋਲ ਹੁੰਦਾ ਨਹੀਂ। ਰੇਹੜੀ ਮੈਂ ਛੱਡਣੀ ਹੈ, ਰੇਹੜੀ ਮੈਂ ਛੱਡਣੀ ਹੈ, ਰੇਹੜੀ ਮੈਂ ਛੱਡਣੀ ਹੈ।
ਕਿਉਂ ਨਹੀਂ ਹੁੰਦਾ? ਤੇਰੇ ਸਾਹਮਣੇ ਚੇਅਰਮੈਨ ਨੇ ਤੈਨੂੰ ਉਹ ਤੇਰੇ ਉਹਨੇ ਨਹੀਂ, ਗੋਪੀ ਨੇ ਤੈਨੂੰ ਕੀਤਾ ਨਹੀਂ ਫੋਨ ਉਦਣ?
ਆ ਤੇ ਉਹ ਬਾਅਦ ਚੋਂ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਨਾਲ ਹੀ ਉਹ ਕਹਿੰਦੇ ਅਸੀਂ ਨਹੀਂ ਚੁੱਕਣ ਨੂੰ ਕਿਹਾ। ਠੀਕ ਹੈ, ਇੱਕ ਪਾਸੇ ਉਹ ਕਹਿੰਦੇ ਚੁੱਕਣਾ, ਦੂਜੇ ਪਾਸੇ ਤੁਸੀਂ ਕਹਿੰਦੇ ਮੈਂ ਤੇਰੀ ਬੁੰਡ ਪੜਵਾ ਦਾਂਗਾ, ਮੈਂ ਤੈਨੂੰ ਇਹ ਕਰ ਦਾਂਗਾ। ਕੀ ਕਰਾ ਲੋਗੇ ਮੇਰਾ?
ਤੂੰ ਹੁਣ ਨਾ ਰਿਕਾਰਡਿੰਗ ਜਿੰਨੀ ਕਰੀ ਜਾਣਾ ਤੂੰ ਮੇਰੇ ਮਿਲ ਤੇ ਫੇਰ।
ਮੈਂ ਕਿਹਾ ਤੁਸੀਂ ਮੈਨੂੰ ਗਾਲਾਂ ਕੱਢੀਆਂ, ਜਿਹੜੀਆਂ ਕੱਢੀਆਂ ਨਾ, ਉਹ ਤੁਸੀਂ ਹੁਣ ਮੇਰਾ ਜੋ ਕਰਨਾ ਇਹ ਕਰ ਲਿਓ। ਜੇ ਮੈਨੂੰ ਕੁਛ ਹੁੰਦਾ ਮੈਂ ਉੱਥੇ ਥਾਣੇ ਵੀ ਦੇ ਕੇ ਆਉਂਦਾ ਹੁਣੇ ਕਿ ਬਈ ਜੇ ਮੈਨੂੰ ਕੁਛ ਹੋਇਆ ਤੁਸੀਂ ਜ਼ਿੰਮੇਵਾਰ ਜੇ।
ਚੱਲ ਠੀਕ ਆ, ਤੈਨੂੰ ਦੱਸਦਾ ਮੈਂ।
ਹਾਂ ਹਾਂ, ਜਾ ਜਾ, ਲੈ ਇਹ ਚੰਗਾ ਸਰਕਾਰ ਆਈ ਤੇ।
ਕੋਈ ਨਹੀਂ, ਜਾ ਜਾ ਕੇ ਥਾਣੇ ਜਿਹਨੂੰ ਮਰਜ਼ੀ ਕਹਿ ਦੇ, ਜਾ।
ਬੋਬੀ ਕੌਂਸਲਰ ਜੀ, ਕੌਂਸਲਰ ਸਾਹਿਬ, ਮੈਂ ਰਾਹੁਲ ਪੁੰਜ ਗੱਲ ਕਰ ਰਿਹਾ R BHARAT news ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਸੀ, ਮੇਰੇ ਕੋਲ ਕੋਈ ਮੈਟਰ ਆਇਆ ਸੀ, ਕਹਿੰਦੇ ਕਿ ਸੋਨੂ ਗਾਂਧੀ ਹੈ ਇੰਪਰੂਵਮੈਂਟ ਟਰਸਟ 'ਚ ਵਰਕ ਮਿਸਤਰੀ ਕੋਈ, ਤੁਹਾਡਾ ਉਹਦਾ ਗਾਲੀ ਗਲੋਚ ਹੋਇਆ ਕੋਈ ਐਨਕਰੋਚਮੈਂਟ ਨੂੰ ਲੈ ਕੇ, ਕੋਈ ਉਹਨਾਂ ਰੇਹੜੀਆਂ ਚੁੱਕੀਆਂ ਸੀ ਤੇ ਤੁਸੀਂ ਉਹਦਾ ਵਿਰੋਧ ਕੀਤਾ।
ਨਹੀਂ, ਕੋਈ ਵਿਰੋਧ ਨਹੀਂ ਜੀ ਕੀਤਾ। ਮੈਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਿਹੜੀਆਂ ਦੂਜੀਆਂ ਲੱਗੀਆਂ ਸਾਰੀਆਂ ਤੇ ਤੁਸੀਂ ਦੂਜੀਆਂ ਵੀ ਸਾਰੀਆਂ ਚੁੱਕੋ, ਜੇ ਉਹ ਚੁੱਕਣੀਆਂ ਤੇ ਉਹ ਵੀ ਚੁੱਕੋ। ਤੇ ਇਹੀ ਗੱਲਬਾਤ ਹੋਈ ਆ, ਕੋਈ ਗਾਲੀ ਗਲੋਚ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਉਹ ਜੋ ਮਰਜ਼ੀ ਹੋਈ ਜਾਣਾ।
ਠੀਕ ਹੈ।
ਤੇ ਮੈਂ ਵੀ ਕਹਿ ਸਕਦਾ ਵੀ ਇਹ ਰੇਹੜੀ ਵਾਲਿਆਂ ਕੋਲ ਪੈਸੇ ਲੈਂਦਾ ਵਾ ਉਹ ਆ, ਮੈਂ ਵੀ ਕਹਿ ਸਕਦਾ, ਮੇਰੇ ਕੋਲ ਤੇ ਗਵਾਹ ਵੀ ਹੈਗੇ ਰੇਹੜੀਆਂ ਵਾਲੇ ਵੀ।
ਅੱਛਾ, ਜੇ ਰੇਹੜੀਆਂ ਬਾਕੀ ਵੀ ਸਾਰੀਆਂ, ਮਤਲਬ ਤੁਸੀਂ ਇਹ ਕਹਿ ਰਹੇ ਕਿ ਸਾਰੀਆਂ ਤੇ ਇੱਕ ਤਰਫਾ ਕਾਰਵਾਈ ਨਾ ਕੀਤੀ ਜਾਵੇ।
ਹਾਂਜੀ ਹਾਂਜੀ, ਬਿਲਕੁਲ। ਤੇ ਭਾਜੀ ਤੁਸੀਂ ਆਪ ਹੀ ਵੇਖੋ ਵੀ ਫੁੱਲਾਂ ਵਾਲੀਆਂ ਦੁਕਾਨਾਂ ਕਿੰਨੀਆਂ ਕਿੰਨੀਆਂ ਵੱਡੇ ਰੋਡ ਉਹਨਾਂ ਮੱਲੇ ਆ। ਤੁਸੀਂ ਆਪਣੇ ਟਰਸਟ ਦੇ ਸਾਹਮਣੇ ਬਿਲਕੁਲ ਤੇ ਪਾਰਕ ਦੇ ਲਾਗੇ ਵੇਖ ਲਓ, ਇਹ HK Clark ਦੇ ਨਾਲ ਹੀ।
ਪਰ ਉਹ ਕਹਿੰਦੇ ਕਿ ਇੱਕ ਜਨਤਾ ਦੇ ਨੁਮਾਇੰਦੇ ਹੋਣ ਦੇ ਬਾਵਜੂਦ ਸਾਨੂੰ ਗਾਲਾਂ ਕੱਢਦੇ ਨੇ ਕੌਂਸਲਰ ਸਾਹਿਬ ਤੇ।
ਮੈਂ ਕਿਹਾ ਭਾਈ ਜੇ ਕੀ ਨਾਲ ਦਾ ਕੋਈ ਵੀ ਗਾਲ, ਕੀ ਨਾਲ ਦਾ ਕੋਈ ਵੀ ਗੱਲ ਹੋਈ ਹੋਊਗੀ, ਇਹਨਾਂ ਨੂੰ ਕੀ ਨਾਲ ਦਾ ਪੁੱਛੋ ਵੀ ਆਪ ਇਹਨਾਂ ਨੂੰ ਬੋਲਣ ਦੀ ਅਫਸਰਾਂ ਦੇ ਨਾਲ ਵੀ ਜਿਸ ਤਰ੍ਹਾਂ ਵੀ ਆ ਵੀ ਆਪ ਇਹ ਕਿਸ ਤਰ੍ਹਾਂ ਬੋਲਦੇ ਆ, ਇਹਨਾਂ ਨੂੰ ਇਹ ਵੀ ਪੁੱਛੋ। ਜੇ ਤੁਸੀਂ ਸਾਂਝੀ ਗੱਲ ਕਰਨੀ ਆ ਤੇ ਇਹਨੂੰ ਜ਼ਰੂਰ ਪੁੱਛੋ ਭਾਜੀ।
ਮਤਲਬ ਕਿ ਤੁਸੀਂ ਟਰਸਟ ਦੀ ਤੁਸੀਂ ਮੰਨਦੇ ਹੋ ਕਿ ਟਰਸਟ ਦੀ ਤੁਸੀਂ ਸਹਿਯੋਗ ਦਿਓਗੇ ਟਰਸਟ ਦੀ ਕਾਰਵਾਈ ਜਿਹੜੀ ਹੈ ਇਨਕਰੋਚਮੈਂਟ ਦੇ ਖਿਲਾਫ ਹੈ, ਜੇ ਉਹ ਹੋਰ ਰੇਹੜੀਆਂ ਵੀ ਚੁੱਕਣਗੇ?
ਮੈਂ ਭਾਜੀ ਮੈਂ ਇਹੀ ਵੇਖੋ ਸਾਨੂੰ ਕੀ ਨਾਲ ਦਾ ਉਹ ਕਹਿੰਦੇ ਵੀ ਕੋਈ ਵੀ ਜਿਹੜੀ ਗੱਲਬਾਤ ਆ ਨਾ ਤੁਸੀਂ ਇੰਟਰਫੇਅਰ ਨਹੀਂ ਕਰਨਾ।
ਜੀ,
ਸਾਨੂੰ ਪਹਿਲਾਂ ਉਹਨਾਂ ਨੇ ਕਿਹਾ ਵੀ ਰੇਹੜੀਆਂ ਦੀ ਤੁਸੀਂ ਸਿਫਾਰਸ਼ ਨਹੀਂ ਕਰਨੀ। ਅਸੀਂ ਤੇ ਇਹ ਕਹਿੰਦੇ ਆ ਵੀ ਜੇ
ਕਿਉਂਕਿ ਚੇਅਰਮੈਨ ਸਾਹਿਬ ਵੀ ਤੁਹਾਡੇ ਆ, ਉਹ ਵੀ ਆਮ ਆਦਮੀ ਪਾਰਟੀ ਤੋਂ ਆ ਤੇ ਤੁਸੀਂ ਵੀ ਉਸੇ ਪਾਰਟੀ ਤੋਂ ਜੇ, ਤੇ ਤੁਹਾਡਾ ਤੇ ਆਪਸੀ ਰਾਏ ਨਾਲ ਹੀ ਇਹ ਸਾਰਾ ਕੰਮ ਕੀਤਾ ਹੋਏਗਾ ਨਾ ਚੇਅਰਮੈਨ ਸਾਹਿਬ ਵੱਲੋਂ।
ਹਾਂਜੀ ਬਿਲਕੁਲ, ਮੈਂ ਇਹੀ ਕਹਿੰਦਾ ਵੀ ਜੇ ਚੁੱਕਣੀਆਂ ਤੇ ਸਾਰੀਆਂ ਚੁੱਕੋ ਭਾਜੀ। ਤੇ ਤੁਸੀਂ HK Clark ਦੇ ਲਾਗੇ ਵੇਖੋ ਕਿੰਨੇ ਫੁੱਲਾਂ ਦੇ ਸਾਰਾ ਰੋਡ ਹੀ ਮੱਲਿਆ ਉਹਨਾਂ ਨੇ, ਉਹਨਾਂ ਨੂੰ ਕਿਉਂ ਨਹੀਂ ਚੁੱਕਦੇ ਫਿਰ?
ਤਾਂ ਬਿਲਕੁਲ ਜੀ, ਮੈਂ ਤੁਹਾਡਾ ਸਪਸ਼ਟੀਕਰਨ ਲੈਣਾ ਸੀ ਕਿਉਂਕਿ ਮੈਨੂੰ ਉਹਨਾਂ ਨੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ ਤਹਿਬਾਜ਼ੀ ਦੇ ਵਿੱਚ ਉਹ ਮੈਨੂੰ ਭੇਜਿਆ ਸੀ ਤੇ ਮੈਂ ਇੱਕ ਵਾਰੀ ਤੁਹਾਡਾ ਬਿਆਨ ਲੈਣਾ ਸੀ ਕਿ ਕੀ ਗੱਲਬਾਤ ਸਾਰੀ ਹੋਈ। ਉਹ ਕਹਿ ਰਹੇ ਸੀ ਕਿ ਮੈਨੂੰ ਮਤਲਬ ਕਿ ਧਮਕੀਆਂ ਦਿੱਤੀਆਂ ਗਈਆਂ ਕੌਂਸਲਰ ਸਾਹਿਬ ਵੱਲੋਂ।
ਮੈਂ ਭਾਜੀ ਦੇਖੋ ਠੀਕ ਹੈ ਜੀ, ਮੈਂ ਤੁਹਾਨੂੰ ਤੁਸੀਂ ਹੁਣ ਦੇਖੋ ਵੀ ਸਤੀਸ਼ ਸ਼ਰਮਾ ਜੀ ਆ, ਸੰਧੂ, ਉਹਨਾਂ ਨੂੰ ਪੁੱਛੋ ਵੀ ਇਸ ਤਰ੍ਹਾਂ ਦੇ ਅਸੀਂ ਬੰਦੇ ਹੈਗੇ ਆ ਸਾਰੇ। ਕੀ ਨਾਲ ਦਾ ਇਹਦੇ ਭਰਾ ਨੂੰ ਪੁੱਛ ਲਓ ਗਾਂਧੀ ਨੂੰ, ਜਿਹੜਾ ਦੂਜਾ ਗਾਂਧੀ ਹੈ, ਇਹਦਾ ਭਰਾ ਹੀ ਛੋਟਾ ਮੋਂਟੀ ਗਾਂਧੀ, ਉਹਨੂੰ ਪੁੱਛ ਲਓ ਵੀ ਮੈਂ ਇਸ ਤਰ੍ਹਾਂ ਦਾ ਬੰਦਾ ਹੈਗਾ ਵੀ ਗਾਲਾਂ ਕੱਢਾਂਗਾ ਤੇ ਵੀ ਇਹਨੂੰ ਕਵਾਂਗਾ।
ਚਲੋ ਧੰਨਵਾਦ ਭਾਜੀ ਗੱਲਬਾਤ ਕਰਨ ਲਈ। ਹੈਲੋ, ਹਾਂਜੀ, ਅਰਪਨ ਔਜਲਾ ਜੀ ਬੋਲ ਰਹੇ, ਕੌਂਸਲਰ ਰਣਜੀਤ ਐਵੀਨਿਊ।
ਹਾਂਜੀ। ਹਾਂਜੀ, ਬੋਲ ਰਿਹਾ ਜੀ।
ਹਾਂਜੀ ਔਜਲਾ ਸਾਹਿਬ, ਮੈਂ R BHARAT ਤੋਂ ਰਾਹੁਲ ਪੁੰਜ ਗੱਲ ਕਰ ਰਿਹਾ।
ਹਾਂਜੀ ਹਾਂਜੀ ਭਾਅ ਜੀ।
ਇਸ ਤਰ੍ਹਾਂ ਕਿ ਇੱਕ ਇਨਕਰੋਚਮੈਂਟ ਦੇ ਖਿਲਾਫ ਡਰਾਈਵ ਚਲਾਈ ਹੈ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਵੱਲੋਂ, ਤਾਂ ਕੁਛ ਜਿਹੜੇ ਇੱਕ ਦੋ ਬਾਹਰਲੀ ਵਾਰਡ ਦੇ ਕੌਂਸਲਰ ਉਹ ਇਹਦਾ ਵਿਰੋਧ ਵੀ ਕੀਤਾ, ਬਹਿਸਬਾਜ਼ੀ ਵੀ ਹੋਈ ਹੈ ਜਿਹੜੇ ਐਂਟੀ ਇਨਕਰੋਚਮੈਂਟ ਟੀਮ ਹੈ, ਤੇ ਤੁਸੀਂ ਇਹਦੇ ਬਾਰੇ ਕੋਈ ਉਪਰਾਲਾ ਕੀਤਾ ਸੀ, ਟਰਸਟ ਨੂੰ ਸ਼ਿਕਾਇਤ ਕੀਤੀ ਸੀ ਜਿਹੜੀਆਂ ਥਾਂ ਥਾਂ ਇਨਕਰੋਚਮੈਂਟਸ ਹੋਈਆਂ ਬਤੌਰ ਕੌਂਸਲਰ?
ਹਾਂਜੀ। ਨਹੀਂ, ਮੈਂ ਸ਼ਿਕਾਇਤ ਨਹੀਂ ਕੋਈ ਕੀਤੀ, ਪਰ ਮੈਂ ਜਿੱਦਾਂ ਹੁਣ ਲੋਕ ਕਰਦੇ, ਜਿੱਦਾਂ ਬਾਹਰ ਗਰੀਨ ਬੈਲਟ ਵੱਲਦੇ ਆ, ਇਹ ਤੇ ਵੈਸੇ ਵੀ ਅਫਸਰਾਂ ਨੂੰ ਕਹੀਦਾ ਕਿ ਤੁਸੀਂ ਨਾ ਬਣਨ ਦਿਓ, ਪਹਿਲਾਂ ਬਣਨ ਦਿੰਦੇ, ਬਾਅਦ 'ਚ ਤੋੜ ਦਿੰਦੇ ਆ, ਤੇ ਪਹਿਲਾਂ ਹੀ ਰੋਕ ਦੇਣ।
ਜੀ ਠੀਕ ਹੈ।
ਲੋਕਾਂ ਨੇ ਪੈਸੇ ਲਾਏ ਹੁੰਦੇ, ਫਿਰ ਲੋਕ ਕਹਿੰਦੇ ਅਸੀਂ ਨਹੀਂ ਤੋੜਨੀ, ਪਹਿਲਾਂ ਨਹੀਂ ਰੋਕਿਆ ਉਹਨੂੰ।
ਨਹੀਂ, ਪਰ ਰਣਜੀਤ ਐਵਨਿਊ ਇੱਕ ਪੌਸ਼ ਏਰੀਆ ਹੈ, ਤੁਹਾਡੀ ਕੌਂਸਟੀਚੁਐਂਸੀ ਵਾਰਡ ਹੈ, ਇਹਦੇ ਵਿੱਚ ਥਾਂ ਥਾਂ ਦੇਖਿਆ ਜਾਵੇ ਤੇ ਰੇਹੜੀਆਂ ਲੱਗੀਆਂ ਨੇ, ਉਹਦੇ ਵਿੱਚ ਤੁਸੀਂ ਇਸ ਚੀਜ਼ ਦੇ ਹੱਕ 'ਚ ਹੋ ਕਿ ਵਿਰੋਧ 'ਚ?
ਜੀ। ਮੈਂ ਹੱਕ 'ਚ ਹਾਂ ਕਿ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ।
ਹਾਂ, ਮਤਲਬ ਕਿ ਸਟਾਫ ਦਾ ਸਾਥ ਦੇਣ 'ਚ ਤੁਸੀਂ ਅੱਗੇ ਆਓਗੇ ਆਉਣ ਵਾਲੇ ਸਮੇਂ 'ਚ?
ਪੂਰੇ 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 ਪੂਰਾ ਸਰ, ਪੂਰਾ। ਮੈਂ ਤੇ ਅੱਗੇ ਵੀ ਇੱਕ ਸਗੋਂ ਇਹਨਾਂ ਨੂੰ ਕਿਹਾ ਸੀ, ਜਿੰਨਾ ਜਿੰਨਾ ਨੇ ਤੋੜਨੀਆਂ ਸੀ, ਸਗੋਂ ਟਾਈਲਾਂ ਵੀ ਲਵਾਤੀਆਂ ਜਿਹੜੀਆਂ ਇੰਕਰੋਚਮੈਂਟਾਂ ਕਰਦੇ, ਜਿਹੜੀਆਂ ਗ੍ਰੀਨ ਬੈਲਟਾਂ ਵੱਲਦੇ ਆ।
ਜੀ ਜੀ।
ਤੇ ਅਸੀਂ ਤੇ ਲੋਕਾਂ ਨੂੰ ਕਿਹਾ ਵੀ ਸੀ, ਜਿਹੜੇ ਜਿਹੜੇ ਮੰਨੇ ਸੀ ਉਹਨਾਂ ਨੇ ਟਾਈਲਾਂ ਲਵਾਤੀਆਂ ਸੀ, ਬਾਕੀ ਨਹੀਂ ਮੰਨਦੇ ਕਈ ਫਿਰ।
ਤਾਂ ਟਰਸਟ ਦੇ ਜਦੋਂ ਮਤਲਬ ਧਿਆਨ 'ਚ, ਮਤਲਬ ਤੁਹਾਡੇ ਧਿਆਨ 'ਚ ਆਊਗਾ ਤਾਂ ਸਹਿਯੋਗ ਦਿੱਤਾ ਜਾਏਗਾ ਤੁਹਾਡੇ ਵੱਲੋਂ ਜੋ।
ਮੈਂ ਸਹਿਯੋਗ ਦੇਵਾਂਗਾ, ਪਰ ਟਰਸਟ ਵੀ ਕੁਛ ਨਹੀਂ ਕਰਦੀ। ਟਰਸਟ ਵੀ ਆਹ ਹੁਣ ਇੰਪਰੂਵਮੈਂਟ ਟਰਸਟ ਦੀ ਏਰੀਆ ਵਾ ਕਿਰਨ ਕਲੋਨੀ।
ਜੀ।
ਠੀਕ ਹੈ ਜੀ, ਇੱਥੇ ਨਾਨ ਕੰਸਟਰਕਸ਼ਨ ਏਰੀਆ ਕੀ ਇਨਕਰੋਚਮੈਂਟ, ਇੱਥੇ ਸ਼ਰੇਆਮ ਲੋਕੀ ਕਮਰਸ਼ੀਅਲ ਐਕਟੀਵਿਟੀਜ਼ ਕਰਨ ਦੇ ਉੱਥੇ।
ਤੁਸੀਂ ਇਹ ਧਿਆਨ 'ਚ ਲਿਆਂਦਾ ਚੇਅਰਮੈਨ ਦੇ?
ਨਹੀਂ, ਮੈਂ ਜਿਹੜੇ ਜਈ ਆ ਉਹਨਾਂ ਦੇ ਧਿਆਨ 'ਚ ਲਿਆਂਦਾ ਹੀ ਆ ਜੀ।
ਠੀਕ, ਮਤਲਬ ਪਰ ਕੋਈ ਸੁਣਵਾਈ ਨਹੀਂ।
ਸੋ ਕੋਈ ਸੁਣਵਾਈ ਨਹੀਂ ਹੈਗੀ ਜੀ। ਤੁਹਾਡੇ ਸਾਹਮਣੇ ਸ਼ਰੇਆਮ ਹੀ ਤੁਸੀਂ ਵੇਖੋ ਰੋਜ਼ ਹੀ ਆ ਕੰਸਟਰਕਸ਼ਨ ਕਿੰਨੀ ਹੁੰਦੀ ਆ, ਕੋਈ ਨਕਸ਼ਾ ਨਹੀਂ ਪਾਸ ਹੁੰਦਿਆ ਤੇ ਸਿੱਧਾ ਕਰੀ ਜਾਂਦੇ ਅਫਸਰ ਮਿਲ ਕੇ, ਕੀ ਕਰਦੇ ਰੱਬ ਜਾਣੇ ਹੁਣ ਕੀ।
ਧੰਨਵਾਦ ਜੀ ਗੱਲ। ਬਿਲਕੁਲ ਮੈਂ ਧੰਨਵਾਦ ਜੀ ਗੱਲਬਾਤ ਕਰਨ ਲਈ, thank you.
ਹਾਂਜੀ, ਠੀਕ ਹੈ sir, thank you sir.